ਲਓ ਜੀ, ਮਸ਼ੀਨ ਅੱਜ ਆਪਾਂ ਨੇ ਚਾਲੂ ਕਰਤੀ ਫੈਕਟਰੀ ਦੇ ਵਿੱਚ। ਵਧੀਆ ਮਾਲ ਖੋਲ੍ਹ ਰਹੀ ਆ ਤਰੀਕੇ ਨਾਲ ਤੇ ਚੱਲ ਰਹੀ ਆ ਜੀ, ਦੇਖੋ। ਬਸ ਬੰਦੇ ਵੀ ਇੱਕ ਦੋ ਬੰਦੇ ਨਾਲ ਕੇਅਰ ਲਈ ਚਾਹੀਦੇ ਨੇ, ਉਹਦਾ ਮਤਲਬ ਹੌਲੀ ਤੇਜ਼ ਮਾਲ ਕਿੰਨਾ ਕੁ ਗਿਰਨਾ ਇਹਦੇ ਉੱਤੇ ਆਪਣੀ ਕਨਵੇਅਰ ਤੇ, ਉਸ ਹਿਸਾਬ ਨਾਲ ਬਸ ਉੱਥੇ ਉਹ ਜਿਵੇਂ ਬੰਦੇ ਖੜ੍ਹੇ ਨੇ, ਇੱਕ ਬੰਦਾ ਉੱਥੇ ਰਹੂਗਾ, ਸੈਟਿੰਗ ਕਰੀ ਜਾਊਗਾ ਤੇ ਮਾਲ ਖੁੱਲ੍ਹੀ ਜਾਊਗਾ। ਠੀਕ ਆ, ਵੈਸੇ ਮਾਲ ਵਧੀਆ ਪਾਉਂਦੀ ਆ। ਸਪੀਡ ਬੜੀ ਘੱਟ ਵੱਧ ਹੋ ਜਾਂਦੀ ਹੈ ਇਹਦੀ, ਜਿੰਨਾ ਮਰਜ਼ੀ ਜ਼ਿਆਦਾ ਸਿੱਟ ਲਓ, ਥੋੜ੍ਹਾ ਸਿੱਟ ਲਓ, ਆਪਣੀ ਮਰਜ਼ੀ ਹੈ। ਪਹਿਲਾਂ ਤਾਂ ਅਸੀਂ ਸੰਘਰਸ਼ ਹੀ ਕਰਿਆ, ਜਾਣੀ ਇਹ ਸੈੱਟ ਸਾਨੂੰ ਕਾਮਯਾਬ ਲੱਗਿਆ ਹੁਣ ਇਹ। ਜਾਣੀ ਇਹਦੇ ਤੇ ਮੰਨ ਲਓ ਗੱਠ ਦਾ ਉਹ ਗੇੜਾ ਦੇਖ ਕੇ ਧਰਨੀ ਪੈਂਦੀ ਆ। ਬਸ ਇੱਕਣ ਫੇਰ ਨਾਲ ਦੀ ਨਾਲ ਜਿੰਨੀ ਕੁ ਕਨਵੇਅਰ ਤੇ ਲੋੜ ਆ, ਉਨੀ ਸਿੱਟੀ ਜਾਂਦੀ ਆ ਇਹ। ਆ ਦੇਖੋ। ਜਿਹੜੀ ਘਾਟ ਵਾਧ ਹੁੰਦੀ ਆ, ਇੱਧਰ ਗੱਠ ਪਾ ਦਿੰਦੇ ਨੇ ਲੇਬਰ ਵਾਲੇ। ਮਾਲ ਵਧੀਆ ਚੱਲ ਰਿਹਾ, ਜ਼ਿਆਦਾ ਗਰਦਾ ਨਹੀਂ ਉੱਡਦਾ, ਨਾ ਕੋਈ ਹੋਰ ਦਿੱਕਤ ਆ। ਇਹ ਥੱਲੇ ਹੀ ਨੈੱਟ ਖੋਲ੍ਹ ਕੇ ਉੱਤੇ ਗੇੜੇ ਦੇਖ ਕੇ ਧਰ ਦਿੰਦੇ ਨੇ ਬੰਦੇ। ਚੱਕਰ ਦੇਖ ਲਓ ਇਹਦੇ, ਠੀਕ ਨੇ, ਘੁਮਾ ਲਓ। ਬਸ ਉੱਥੋਂ ਇਹਦਾ ਗੇੜਾ ਜਿੱਧਰ ਨੂੰ ਖੁੱਲ੍ਹਣਾ, ਉਹਦੇ ਹਿਸਾਬ ਨਾਲ ਉੱਤੇ ਰੱਖੀ ਜਾਂਦੀ ਹੈ ਜੀ।
ਲਓ ਜੀ, ਪੂਰਾ ਢੇਰ ਲਾਤਾ ਆਹ ਤਾਂ। ਨੈਟ ਨੂੰ ਥੱਲੇ ਹੀ ਵੱਢ ਲੈਂਦੇ ਆ ਜੀ ਅਸੀਂ। ਉੱਥੇ ਕੱਟ ਕੇ ਬਸ ਨੈਟ ਲਾਹ ਕੇ ਉੱਦਾਂ ਹੀ ਚੱਕ ਕੇ ਉੱਪਰ ਧਰਦੇ ਆ। ਚੱਕਰਾਂ ਦਾ ਹਿਸਾਬ ਦੇਖਣਾ ਪੈਂਦਾ ਬਸ। ਆਹ ਦੇਖੋ, ਮਾਲ ਜਿੰਨਾ ਮਰਜ਼ੀ ਖੋਲ੍ਹ ਲਓ, ਕਨਵੇਅਰ ਫੁੱਲ ਵੀ ਕਰ ਦੂ। ਠੀਕ ਆ ਫੋਰਮੈਨ ਜੀ ਹੁਣ। ਹਾਂਜੀ ਬਾਈ ਜੀ, ਲਓ ਜੀ, ਹੁਣ ਆਪਾਂ ਚੱਲੇ ਘਰਾਂ ਨੂੰ। ਤੇ ਮਸ਼ੀਨ ਆਪਣੀ ਸਕਸੈਸ ਆ, ਵਧੀਆ, ਜਾਣੀ ਮੇਰੇ ਹਿਸਾਬ ਨਾਲ ਠੀਕ ਆ। ਵਧੀਆ ਗੱਠਾਂ ਖੋਲ੍ਹੀਆਂ ਅਸੀਂ, ਤਕਰੀਬਨ ਮੰਨ ਲਓ ਵੀ 25-30 ਗੱਠਾਂ ਅੱਜ ਖੋਲ੍ਹ ਕੇ ਦੇਖੀਆਂ ਨੇ ਉਹਦੇ ਨਾਲ। ਆਪਣਾ ਮਾਲ ਤਾਂ ਆਪਾਂ ਲੈ ਕੇ ਨਹੀਂ ਸੀ ਆਏ, ਅੱਜ ਤਾਂ ਟਰਾਇਲ ਲਈ ਆਏ ਸੀ। ਕਿਸੇ ਹੋਰ ਬੰਦੇ ਦਾ ਮਾਲ ਆਇਆ ਸੀ, ਉਹਦੇ 'ਚੋਂ ਦੇਖਿਆ ਚਲਾ ਕੇ, ਵੀਡੀਓ ਤੁਹਾਨੂੰ ਦਿਖਾਤੀ। ਵਧੀਆ ਚੀਜ਼ ਆ ਵੈਸੇ। ਜਿਹੜਾ ਸੰਘਰਸ਼ ਸੀਗਾ ਸਾਡਾ ਲੇਬਰ ਨਾਲ, ਉਹ ਮੁੱਕ ਜੂਗਾ ਇਹਦੇ ਨਾਲ। ਮਤਲਬ ਮੁੱਕ ਏ ਗਿਆ ਮੰਨ ਲਓ, ਚਾਹੇ ਪੰਜ ਛੇ ਟਰਾਲੇ ਰੋਜ਼ ਖੋਲ੍ਹੇ ਤਾਂ ਆਪਣਾ ਵਧੀਆ ਘਰ ਪੂਰਾ ਹੁੰਦਾ ਉਹਦੇ ਨਾਲ। ਪੰਜ ਵੀ ਖੋਲ੍ਹ ਦੇਵੇ ਚਲੋ, ਤਾਂ ਵੀ ਮੰਨ ਕੇ ਚਲੋ 400 ਕੁਆਂਟਲ ਮਾਲ ਖੁੱਲ੍ਹ ਗਿਆ ਤੇ ਵਧੀਆ ਕੰਮ ਛੇਤੀ ਨਿਪਟ ਜਾਇਆ ਕਰੂਗਾ। ਇਸ ਵਾਰ ਤਾਂ ਅਸੀਂ ਇਹੀ ਸੰਘਰਸ਼ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਮਾਲ ਵੇਚਣ ਨੂੰ। ਹੁਣ ਗਾਹਾਂ ਤੋਂ ਜਦ ਆਪਣੇ ਕੋਲ ਕੰਮ ਫਿੱਟ ਹੋ ਗਿਆ ਤਾਂ 2-3 ਮਹੀਨੇ 'ਚ ਆਪਣਾ ਮਾਲ ਮੁੱਕ ਜਾਇਆ ਕਰੂਗਾ।
ਚਲੋ ਵਧੀਆ, ਪ੍ਰਮਾਤਮਾ ਨੇ ਸੁਣ ਲਈ। ਤੇ ਵੀਡੀਓ ਸਾਰੀ ਮੈਂ ਉਹਦੀ ਮਸ਼ੀਨ ਦੀ ਚੱਲਦੀ ਪਾਤੀ ਆ ਤੁਹਾਨੂੰ। ਵਧੀਆ ਚੀਜ਼ ਆ, ਜੇ ਕਿਸੇ ਵੀਰ ਨੂੰ ਮੰਨ ਲਓ ਵੀ ਕੰਮ ਅੜਿਆ ਹੋਇਆ, ਜ਼ਰੂਰਤ ਆ, ਸੋਹਲ ਇੰਜੀਨੀਅਰਿੰਗ ਵਰਕਸ ਫਿਲੌਰ, ਉਹਨਾਂ ਤੋਂ ਆਪਾਂ ਮਸ਼ੀਨ ਬਣਾਈ ਆ ਜੀ ਇਹ। ਇਹ ਅਸੀਂ ਬੜਾ, ਉਹ ਬਾਈ ਨੇ, ਮਿਸਤਰੀ ਸਾਹਿਬ ਨੇ ਯਾਰ ਮੈਂ ਸੰਘਰਸ਼ ਕਰਿਆ ਇਹ ਕੰਮ 'ਚ। ਪਹਿਲਾਂ ਅਸੀਂ ਇੱਕ ਮਸ਼ੀਨ ਹੋਰ ਬਣਾਈ ਸੀ, ਉਹ ਸਾਡੀ ਸਕਸੈਸ ਨਹੀਂ ਹੋਈ। ਖੋਲ੍ਹਦੀ ਤਾਂ ਸੀਗੀ ਪਰ ਉਹ ਕੁਆਂਟਿਟੀ ਘੱਟ ਖੋਲ੍ਹਦੀ ਤੀ ਯਾਰ, ਉਹ ਮਿੱਟੀ ਜ਼ਿਆਦਾ ਉਡਾਉਂਦੀ ਤੀ। ਇਹਦਾ ਹੁਣ ਨਾ ਕੋਈ ਗਰਦਾ, ਨਾ ਕੋਈ ਖੜਕਾ, ਨਾ ਕੋਈ ਸ਼ੋਰ ਹੈ, ਵਧੀਆ ਸਾਇਲੈਂਟ ਚੱਲਦੀ ਆ ਤੇ ਮਿੱਟੀ ਨਹੀਂ ਉੱਡਦੀ ਫਾਲਤੂ, ਤੇ ਬਹੁਤ ਵਧੀਆ ਜੁਗਾੜ ਚੱਲਿਆ ਜੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਿਹਨੂੰ ਵੀ ਲੋੜ ਆ, ਸੋਹਲ ਇੰਜੀਨੀਅਰ ਵਰਕਸ ਫਿਲੌਰ, ਬਾਈ ਨਾਲ ਤੁਸੀਂ ਕਰ ਸਕਦੇ ਹੋ ਰਾਬਤਾ। ਵਧੀਆ ਮਸ਼ੀਨਾਂ ਉਹ ਇਹ ਮਸ਼ੀਨਾਂ ਬਣਾਉਂਦੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।